ਲਓ ਜੀ, ਬਰਨਾਲੇ ਸ਼ਹਿਰ ਦਾ ਸਫ਼ਰ ਜਾਰੀ ਹੈ ਜੀ ਤੇ ਹੁਣ ਨਾਲ ਲੈ ਕੇ ਆਇਆ ਤੁਹਾਨੂੰ ਇੱਕ ਐਸੇ ਭਰਾ ਦੇ ਕੋਲ। ਉਹਨਾਂ ਦਾ ਬਾਈ ਦਾ ਨਾਂ ਹੈਗਾ ਜੀ, ਸ਼ਾਪ ਦਾ ਨਾਂ ਹੈ ਜੀ ਕਿੰਗ ਫੂਡ ਹੱਬ। ਤੇ ਬਾਈ ਹੁਣੀ ਇੱਥੇ ਬਿਲਕੁਲ ਸਿੰਪਲ ਤਰੀਕੇ ਨਾਲ ਜਿਹੜਾ ਆ ਬਰਗਰ ਵਗੈਰਾ ਬਣਾਉਂਦੇ ਨੇ ਤੇ ਬਾਈ ਹੈਗੇ ਆ ਸਾਬਤ ਸੂਰਤ ਤੇ ਬਰਗਰ ਕਹਿੰਦੇ ਬਾਈ ਦੇ ਬਹੁਤ ਵਧੀਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ ਕੀ ਹਾਲ ਚਾਲ ਆ?
ਚੜ੍ਹਦੀ ਕਲਾ ਵੀਰੇ, ਜਮਾਂ ਚੜ੍ਹਦੀ ਕਲਾ ਜੀ।
ਪੂਰੀ ਘੈਂਟ। ਬਾਈ ਕਿੰਨੀ ਦੇਰ ਹੋ ਗਈ ਕੰਮ ਸਟਾਰਟ ਕੀਤੇ ਨੂੰ?
ਆਪਾਂ ਨੂੰ ਇੱਕ ਮਹੀਨਾ ਹੀ ਹੋਇਆ ਜੀ ਪੂਰਾ ਜੀ।
ਅੱਛਾ, ਮਹੀਨਾ ਹੋਇਆ।
ਹਾਂਜੀ।
ਕਿਆ ਬਾਤ ਹੈ ਭਾਜੀ। ਭਾਜੀ ਕੀ ਸੋਚ ਕੇ ਸ਼ੁਰੂ ਕੀਤਾ ਸੀ ਇਹ?
ਸੋਚ ਕੇ ਪਹਿਲਾਂ ਜੋਬ ਕਰਦੇ ਸੀਗੇ ਜੀ, ਅਤੇ ਮਨ ਵਿੱਚ ਕਾਫੀ ਟਾਈਮ ਤੋਂ ਖਿਆਲ ਆ ਰਿਹਾ ਸੀ ਵੀ ਕੋਈ ਆਪਣਾ ਕੰਮ ਕਰੀਏ ਹੈ ਨਾ।
ਅੱਛਾ ਅੱਛਾ
ਪਹਿਲਾਂ ਮੈਂ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਡਿਊਟੀ ਕਰਦਾ ਸੀ, ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ ਸੀ ਮੈਨੂੰ ਡਿਊਟੀ ਕਰਦੇ ਨੂੰ।
ਅੱਛਾ ਜੀ, ਓਕੇ।
ਅਤੇ ਥੋੜ੍ਹਾ ਜਿਹਾ ਪ੍ਰੋਬਲਮਾਂ ਕਰਕੇ ਫਿਰ ਐਂ ਸੀ ਵੀ ਡਿਊਟੀ ਦੀ ਪ੍ਰੋਬਲਮ ਆਉਂਦੀ ਸੀ ਨਾ, ਨੌਕਰੀ ਦਾ ਤੁਹਾਨੂੰ ਪਤਾ ਹੀ ਹੈ ਜੀ,
ਕਿਉਂਕਿ ਗ੍ਰੰਥੀ ਸਿੰਘ ਹੀ ਸਿੰਘ ਦੀ ਜੌਬ ਦੇ ਵਿੱਚ ਨਾ ਫਾਈਨੈਂਸ਼ੀਅਲੀ ਥੋੜ੍ਹੀ ਜਿਹੀ ਕ੍ਰਾਈਸਿਸ ਬਹੁਤ ਹੁੰਦੇ ਨੇ ਨਾ।
ਬਹੁਤ ਜ਼ਿਆਦਾ ਪ੍ਰੈਸ਼ਰ ਸੀਗਾ ਜੀ।
ਹੂੰ
ਅਤੇ ਕਾਫੀ ਟਾਈਮ ਤੋਂ ਮਨ 'ਚ ਚੱਲ ਰਿਹਾ ਸੀ ਆਪਣਾ ਕੰਮ ਕਰੀਏ, ਇਸ ਕਰਕੇ ਮੈਨੂੰ ਥੋੜ੍ਹੀ ਸ਼ੌਂਕ ਸੀਗਾ ਜੀ ਕੁਕਿੰਗ ਦਾ, ਇਸ ਕਰਕੇ ਥੋੜ੍ਹਾ ਟਾਈਮ ਸਿੱਖ ਕੇ ਜੀ ਫਿਰ ਆਪਾਂ ਸ਼ੁਰੂ ਕਰ ਲਿਆ।
ਅੱਛਾ ਅੱਛਾ, ਨਾਲ ਹੀ ਸ਼ੁਰੂ ਕਰ ਲਿਆ ਭਾਜੀ।
ਹਾਂਜੀ।
ਓਕੇ। ਤੇ ਬਾਈ ਕਿਹੜੇ ਕਿਹੜੇ ਬਰਗਰ ਬਣਾਉਂਦੇ ਹੋ ਤੇ ਕੀ ਕੀ ਤੁਹਾਡੇ ਕੋਲ ਹੁੰਦਾ ਆ?
ਆਪਣੇ ਕੋਲ ਇੱਕ ਸਪਰਿੰਗ ਰੋਲ ਹੁੰਦੇ ਜੀ, ਸਾਰੇ ਵੈਜ ਹੁੰਦੇ ਨੇ ਜੀ।
ਅੱਛਾ, ਪਿਓਰ ਵੈਜ ਆਬਵੀਅਸਲੀ ਭਾਜੀ।
ਹਾਂਜੀ। ਅਤੇ ਮੋਮੋਜ ਹੁੰਦੇ ਆ ਜੀ, ਟਿੱਕੀ ਹੁੰਦੀ ਹੈ, ਟਿੱਕੀ ਆਪਣੀ ਸਪੈਸ਼ਲ ਆ ਜੀ, ਆਮ ਟਿੱਕੀ ਹੁੰਦੀ ਜਿਹੜੀ ਆਲੂ ਦੀ ਹੁੰਦੀ ਹੈ ਜੀ, ਆਪਣੇ ਕੋਲ ਸਾਰੀ ਵੈਜ ਹੈ ਜੀ ਟਿੱਕੀ, ਸਬਜ਼ੀਆਂ ਨਾਲ ਤਿਆਰ ਕੀਤੀ।
ਓਕੇ। ਅੱਛਾ ਅੱਛਾ, ਵੈਜ ਟਿੱਕੀ ਹੈ। ਅੱਛਾ, ਜਿਹੜੀ ਤੁਸੀਂ ਆ ਟਿੱਕੀ ਬਣਾਉਂਦੇ ਬਰਗਰ ਵਾਸਤੇ ਟਿੱਕੀ ਇਹ?
ਹਾਂਜੀ ਹਾਂਜੀ, ਇਹ ਬਰਗਰ ਦੀ ਟਿੱਕੀ ਹੈ ਜੀ, ਇਹ ਸਾਰੀ ਵੈਜ ਹੈ ਜੀ, ਇੱਕ ਦਿਨ ਹੀ ਚੱਲੂਗੀ ਇਹ ਦੁਬਾਰੇ।
ਓਕੇ। ਤੇ ਇਹ ਆਪ ਬਣਾਉਂਦੇ ਤੁਸੀਂ, ਮਤਲਬ ਫਰੋਜ਼ਨ ਨਹੀਂ ਹੈਗੀ?
ਹਾਂਜੀ, ਸਾਰਾ ਕੁਛ ਆਪਣਾ
ਨਹੀਂ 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 ਜੀ।
ਕਿਆ ਬਾਤ ਹੈ ਭਾਜੀ ਯਾਰ, ਆਪ ਸਿੰਪਲ ਇੱਕ ਵਧੀਆ ਆ ਵੀ ਜਿਹੜਾ ਬਾਈ ਹੁਣੀ ਆਪ ਸਾਰਾ ਸਮਾਨ ਰੈਡੀ ਕਰਕੇ ਬਣਾਉਂਦੇ ਨੇ।
ਆਪਣੇ ਕੋਲੇ ਆਹ ਸਮਾਨ ਪਿਆ ਜੀ, ਸਾਰੀ ਵੈਜ ਹੈ ਜੀ।
ਓਹੋ, ਕਿਆ ਬਾਤ ਹੈ ਭਾਜੀ। ਭਾਜੀ ਕੀ ਕੀ ਐਡ ਹੁੰਦਾ ਇਹਦੇ ਵਿੱਚ?
ਆਲੂ ਇਹਦੇ ਵਿੱਚ ਪਿਆਜ਼ ਹੈ ਜੀ, ਸ਼ਿਮਲਾ ਮਿਰਚ ਹੈ ਜੀ, ਗਾਜਰ ਹੈ ਜੀ, ਮਟਰ ਹੈ ਜੀ।
ਅੱਛਾ, ਮਟਰ ਹੋ ਗਿਆ।
ਹਾਂਜੀ,
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਯਾਰ। ਤੇ ਇੱਕ ਛੋਟਾ ਜਿਹਾ ਸੈਟਅਪ ਆ ਭਰਾ ਸਾਡੇ ਦਾ। ਤੇ ਬਾਈ ਹੁਣ ਮੈਨੂੰ ਇੱਕ ਗੱਲ ਦੱਸੋ ਵੀ ਗ੍ਰੰਥੀ ਸਿੰਘ ਦੀ ਜੌਬ ਹੁਣ ਛੱਡਤੀ ਜਾਂ ਕਰਦੇ ਹੋ?
ਬਿਲਕੁਲ ਛੱਡਤੀ ਜੀ।
ਆ ਗਿਆ।
ਜੌਬ ਛੱਡਤੀ,
ਮਹਾਰਾਜ ਨੇ ਜਿਹੜਾ ਕਿਹਾ ਜੀ ਕਿਰਤ ਬਿਰਤ ਦਾ ਸੁਨੇਹਾ ਦਿੱਤਾ ਸੀ, ਇੱਕ ਇਮਾਨਦਾਰੀ ਨਾਲ ਆਪਣੀ ਸਕੂਨ ਵਾਲੀ ਜ਼ਿੰਦਗੀ ਜੀਣ ਵਾਸਤੇ ਕਿਰਤ ਬਿਰਤ ਸ਼ੁਰੂ ਕੀਤੀ ਜੀ ਆਪਣੀ।
ਪਰ ਪਰ ਕਿਤੇ ਨਾ ਕਿਤੇ ਮਨ 'ਚ ਟੀਸ ਤਾਂ ਹੈਗੀ ਆ ਵੀ ਜਿਹੜੀ ਚੀਜ਼ ਅਸੀਂ ਗੁਰੂ ਘਰ ਦੀ ਸੇਵਾ ਕਰਦੇ ਸੀ ਪਰ ਗੁਰੂ ਘਰ ਦੇ ਲੋਕਾਂ ਨੇ ਉਹ ਜਿਹੜੇ ਸੇਵਾਦਾਰ ਨੂੰ ਉਹ ਉਹ ਦਿੱਤਾ ਨਹੀਂ ਮੁਕਾਮ ਉਹ।
ਮੈਂ ਘੱਟੋ ਘੱਟ ਜੀ ਵੀਹ ਸਾਲਾਂ ਦੇ ਵਿੱਚ ਪੰਦਰਾਂ ਡਿਊਟੀਆਂ ਬਦਲਤੀਆਂ ਹੋਣਗੀਆਂ।
ਅੱਛਾ ਜੀ,
ਇਸ ਕਰਕੇ ਤੇ ਕੋਈ ਪ੍ਰੋਬਲਮ ਆਈ ਦੀ, ਕਿਤੇ ਕੋਈ ਪ੍ਰੋਬਲਮ, ਕਮੇਟੀ ਨਾਲ ਨਹੀਂ ਬਣਦੀ। ਆਪਣੇ ਘਰ ਦੇ ਵਿੱਚ ਆਪਣੇ ਕਿੰਨੇ ਜੀਅ ਹੁੰਦੇ, ਪੰਜ ਚਾਰ ਜੀਅ ਹੁੰਦੇ, ਉਹਨਾਂ ਵਿੱਚ ਵੀ ਆਪਣੀ ਪ੍ਰੋਬਲਮ ਆਉਂਦੀ ਜੀ।
ਹਾਂ, ਅੱਧਾ ਪਿੰਡ ਹੁੰਦਾ ਜੀ।
ਉੱਥੇ ਅੱਧਾ ਪਿੰਡ ਹੁੰਦਾ ਜੀ, ਪਿੰਡ ਵੀ ਹੁੰਦਾ ਕਿਤੇ ਪੂਰਾ ਜੀ। ਕਿਤੇ ਕੋਈ ਪ੍ਰੋਬਲਮ ਆ ਗਈ, ਕਿਸੇ ਨਾਲ ਨਹੀਂ ਬਣਦੀ, ਬਣਦੀ ਹੈ ਜੀ।
ਬਿਲਕੁਲ ਬਿਲਕੁਲ। ਹੂੰ
ਚਲੋ ਮੈਂ ਤਾਂ ਸਿੰਗਲ ਹਾਂ ਜੀ, ਜਦੋਂ ਬੱਚੇ ਉਹਨਾਂ ਦੇ ਪਰਿਵਾਰ ਉਹਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਬੱਚੇ ਪੜ੍ਹਨ ਲੱਗ ਤੇ ਇੱਥੇ ਨਹੀਂ ਸੈਟਿੰਗ ਆਈ, ਦੁਬਾਰੇ ਗਾਂਹ ਵਗ ਉੱਥੇ ਨਹੀਂ ਸੈਟਿੰਗ ਆਈ।
ਅੱਛਾ, ਹੂੰ
ਇਸ ਕਰਕੇ ਸੋਚ ਕੇ ਦੇਖ ਕੇ ਵੀ ਪ੍ਰੋਬਲਮ ਗਾਂਹ ਜ਼ਿਆਦਾ ਆਊਗੀ, ਤਾਂ ਕਰਕੇ ਸ਼ੁਰੂ ਕੀਤੀ।
ਹੂੰ ਤਾਂ ਕਰਕੇ ਫਿਰ ਤੁਸੀਂ ਇਹਨੂੰ ਸ਼ੁਰੂ ਇੱਥੇ ਕਰ ਲਿਆ ਨਾ।
ਹਾਂਜੀ,
ਤੇ ਹੁਣ ਇਹ ਜਿਹੜੀ ਦੁਕਾਨ ਪਿੱਛੇ, ਇਹ ਵੀ ਤੁਸੀਂ ਆਪਣੀ ਤਿਆਰ ਕਰਾ ਰਹੇ ਹੋ?
ਨਹੀਂ, ਇਹ ਹੋਰ ਕਿਸੇ ਦੁਕਾਨ, ਆਪਣੀ ਇਕੱਲਾ ਇੱਕ ਕਾਊਂਟਰ ਹੈ ਜੀ।
ਅੱਛਾ, ਇਕੱਲਾ ਤੁਹਾਡਾ ਕਾਊਂਟਰ ਹੀ ਆ। ਤੇ ਅਸੀਂ ਚਾਹੁੰਦੇ ਵੀ ਜਲਦੀ ਜਲਦੀ ਤੁਹਾਡਾ ਕਾਊਂਟਰ ਤੋਂ ਦੁਕਾਨ ਹੋਵੇ ਤੇ ਅਸੀਂ ਵੀ ਕਹੀਏ ਸਾਡੇ ਪੰਜਾਬੀ ਭਰਾ ਜਿਹੜੇ ਆ ਹੁਣ ਅੱਗੇ ਤਰੱਕੀ ਕਰ ਰਹੇ ਨੇ।
ਹਾਂਜੀ, ਬਾਕੀ ਕਿਰਪਾ ਮਹਾਰਾਜ ਦੀ ਪੂਰੀ ਹੈ ਜੀ, ਚੜ੍ਹਦੀ ਕਲਾ ਚ ਕੰਮ ਆਪਣਾ ਪੂਰਾ ਜੀ।
ਕਿਆ ਬਾਤ ਹੈ ਭਾਜੀ।
ਮਹੀਨੇ ਦੇ ਵਿੱਚ ਮੰਨ ਲਓ ਪੂਰਾ ਰਿਸਪੌਂਸ ਹੈ ਜੀ,
ਜੀ। ਅੱਛਾ, ਪੂਰਾ ਵਧੀਆ ਚੱਲਦਾ।
ਆਪਾਂ ਪੂਰਾ ਸ਼ੌਂਕ ਨਾਲ ਕੰਮ ਕਰੀਦਾ ਜੀ,
ਅੱਛਾ, ਤੇ ਹੁਣ ਸੈਟੀਸਫਾਈ ਹੋ?
ਪੂਰਾ ਸੈਟੀਸਫਾਈ ਹੈ, ਸਕੂਨ ਹੈ ਜੀ ਜ਼ਿੰਦਗੀ।
ਤੇ ਬਾਈ ਹੁਣੀ ਕੌਣ ਨੇ?
ਇਹ ਵੀਰਾ ਮੇਰਾ ਦੋਸਤ ਹੈ ਜੀ, ਇਹਨਾਂ ਦੇ ਘਰ ਮੈਂ ਰੈਂਟ 'ਤੇ ਰਹਿ ਰਿਹਾ, ਇਹਨਾਂ ਨੂੰ ਵੀ ਥੋੜ੍ਹਾ ਸ਼ੌਂਕ ਸੀ ਫਿਰ ਇਹ ਨਾਲ ਆ ਗਏ ਜੀ।
ਅੱਛਾ ਅੱਛਾ ਅੱਛਾ, ਤੁਸੀਂ ਰੈਂਟ ਤੇ ਰਹਿ ਰਹੇ ਹੋ ਬਾਈ ਹੁਣਾਂ ਦੇ ਨਾਲ?
ਹਾਂਜੀ ਹਾਂਜੀ, ਪਿੰਡ ਮੇਰਾ ਬਾਜਾਖਾਨਾ, ਫਰੀਦਕੋਟ ਜ਼ਿਲ੍ਹੇ 'ਚ ਪੈ ਜਾਂਦਾ।
ਅੱਛਾ, ਬਾਜਾਖਾਨਾ ਤੋਂ ਆ ਤੁਸੀਂ।
ਹਾਂਜੀ ਹਾਂਜੀ
ਕਿਆ ਬਾਤ ਹੈ। ਤੇ ਘਰਦਿਆਂ ਨੂੰ ਪਤਾ?
ਹਾਂਜੀ, ਮੇਰੇ ਮਾਤਾ ਜੀ ਮੇਰੇ ਨਾਲ ਹੈ ਜੀ।
ਅੱਛਾ,
ਹਾਂਜੀ
ਕਿਆ ਬਾਤ ਹੈ। ਤੇ ਕਹਿੰਦੇ ਵੈਸੇ ਮਨ ਚ ਆਉਂਦੀ ਨਹੀਂ ਵੀ ਮੈਂ ਇੱਕ ਪਾਸੇ ਗੁਰੂ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਜੌਬ ਕਰਦੇ ਸੀ ਨਾ, ਵਾਈਟ ਕਾਲਰ ਜੌਬ ਕਹਿ ਲਈਏ ਉਹਨੂੰ, ਤੇ ਅੱਜ ਰੇਹੜੀਆਂ ਦੇ ਉੱਤੇ ਤੁਹਾਨੂੰ ਬਰਗਰ ਬਣਾਉਣੇ ਪੈ ਰਹੇ ਨੇ?
ਹਾਂਜੀ, ਇਹ ਤਾਂ ਹੈ। ਨਾ ਮੈਂ ਮੈਨੂੰ ਸ਼ੌਂਕ ਹੈ ਜੀ, ਆਪਾਂ ਨੂੰ ਕੋਈ ਸੰਗ ਸ਼ਰਮ ਨਹੀਂ ਜੀ, ਆਪਦੇ ਪੂਰਾ ਮਨ ਨੂੰ ਤਸੱਲੀ ਕਰਕੇ ਫਿਰ ਲੱਗੇ ਜੀ।
ਤਸੱਲੀ ਕਰਕੇ
ਬਾਕੀ ਆਪਦਾ ਕੰਮ ਹੈ ਜੀ, ਕੋਈ ਨਹੀਂ, ਛੋਟਾ ਹੌਲੀ ਵੱਡਾ ਕਰ ਲਾਂਗੇ, ਕਰ ਸਕਦੇ ਸੀਗੇ ਜੀ ਆਪਾਂ, ਪਰ ਮੇਰੇ ਮਨ 'ਚ ਐਂ ਸੀ ਆਪਾਂ ਵੀ ਕਾਰਟ ਤੋਂ ਸ਼ੁਰੂ ਕਰਨਾ।
ਕਰ ਸਕਦੇ ਹੋ। ਅੱਛਾ,
ਐ ਨਹੀਂ ਵੀ ਕਰ ਨਹੀਂ ਸਕਦੇ, ਕਰ ਸਕਦੇ ਸੀਗੇ, ਪਰ ਥੋੜ੍ਹਾ ਜਿਹਾ ਦੇਖ ਕੇ ਮੈਨੂੰ ਅੰਦਰੋਂ ਸ਼ੌਂਕ ਸੀ ਆਪਾਂ ਕਾਰਟ ਤੋਂ ਸ਼ੁਰੂ ਕਰੀਏ ਥੋੜ੍ਹਾ, ਜਮਾਂ ਜ਼ੀਰੋ ਤੋਂ ਚੱਲੀਏ ਜੀ।
ਬਿਲਕੁਲ, ਕਿਆ ਬਾਤ ਹੈ। ਅੱਛਾ, ਨਾਲੇ ਇੱਕ ਫਿਰ ਲਾਗੇ ਨਾਲ ਵਾਲੀ ਰੰਗਤ ਵੀ ਦਿਸ ਪੈਂਦੀ ਹੈ ਨਾ, ਨਾਲ ਲਾਗੇ ਉਹ ਗੁਰਸਿੱਖ ਭਰਾ ਜਿਹੜੇ ਆ ਮਠਿਆਈ ਦੀ ਸ਼ਾਪ ਚਲਾ ਰਹੇ ਨੇ ਤੇ ਨਾਲ ਵੀ ਯਾਰ ਕੁਛ ਕਰੀਏ, ਹੈ ਨਾ।
ਹਾਂਜੀ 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 ਹਾਂਜੀ,
ਕਿਆ ਬਾਤ ਹੈ ਭਾਈ, ਹੁਣ ਸੈਟੀਸਫਾਈ ਹੋ ਆਪਣੇ ਕੰਮ ਤੋਂ?
ਪੂਰਾ ਸੈਟੀਸਫਾਈ ਹੈ ਜੀ। ਇਹ ਸੋਚਿਆ ਨਹੀਂ ਸੀ ਵੀ ਇੰਨਾ ਰਿਸਪੌਂਸ ਮਿਲੂ ਜੀ, ਅਸੀਂ ਘੱਟ ਸੋਚਿਆ ਸੀ ਕਿ ਉਦੋਂ ਵੱਧ ਮਿਲਿਆ ਰਿਸਪੌਂਸ ਆਪਾਂ ਨੂੰ।
ਬਹੁਤ ਵਧੀਆ ਜੀ। ਅੱਛਾ, ਓਕੇ। ਤੇ ਬਈ ਕਿੰਨੇ ਕੁ ਦਿਨ ਚ ਬਰਗਰ ਲੱਗ ਜਾਂਦੇ ਤੁਹਾਡੇ?
ਹਾਂਜੀ, ਆਪਣੇ ਕੋਲੇ ਸੌ ਕੁ ਲੱਗ ਜਾਂਦੇ ਜੀ, ਇੱਕ ਸੌ ਦਸ ਕੁ ਲੱਗ ਜਾਂਦੇ।
ਇੱਕ ਸੌ ਦਸ ਬਰਗਰ ਲੱਗ ਜਾਂਦੇ ਨੇ।
ਹਾਂਜੀ ਹਾਂਜੀ,
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ। ਫਿਰ ਤਾਂ
ਦਿਨੋਂ ਦਿਨ ਸਾਡਾ ਸਮਾਨ ਖਤਮ ਹੁੰਦਾ ਸਾਰਾ ਜੀ, ਰੋਜ਼ਾਨਾ ਹੀ ਸਪਰਿੰਗ ਰੋਲ ਅਤੇ ਟਿੱਕੀ ਆਪਣੀ ਜ਼ਿਆਦਾ ਲੱਗਦੀ ਜੀ।
ਕਿੰਨੇ ਵਜੇ ਖਤਮ ਹੋ ਜਾਂਦੇ ਆ?
ਸੱਤ, ਸਾਢੇ ਸੱਤ, ਅੱਠ ਵੱਜ ਜਾਂਦੇ ਕਦੇ ਜੀ, ਕਈ
ਤੇ ਆਉਣੇ
ਅੱਠ ਅੱਠ ਵਜੇ,
ਵਾਰੀ ਪਹਿਲਾਂ ਹੀ ਲੱਗ ਜਾਂਦੇ ਜੀ।
ਆਉਣੇ ਆਉਣੇ ਕਿੰਨੇ ਵਜੇ ਆ?
ਰੋਜ਼ਾਨਾ ਵਧਾਉਂਦੇ ਜੀ ਸਮਾਨ ਅਸੀਂ।
ਦੋ ਵਜੇ ਆਉਣੇ ਜੀ।
ਤੁਸੀਂ ਦੋ ਵਜੇ ਆਉਂਦੇ ਹੋ?
ਹਾਂਜੀ ਹਾਂਜੀ,
ਲਓ ਭਾਜੀ, ਹੁਣ ਮੈਂ ਤਾਂ ਇੱਕ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ ਜਿਹੜੇ ਸਾਡੇ ਵੀਡੀਓਜ਼ ਦੇਖਦੇ ਨੇ ਨਾ, ਬਾਈ ਹੁਣ ਬਾਈ ਦਾ ਜਿਹੜਾ ਨਾ ਸਮਾਨ ਆ ਪੰਜ ਛੇ ਵਜੇ ਵਿਹਲੇ ਕਰਦਿਆ ਕਰੋ ਬਾਈ ਨੂੰ, ਤੇ ਪਤਾ ਲੱਗਿਆ ਵੀ ਹਾਂ ਵੀ ਪੰਜਾਬੀਆਂ ਦੀ ਸਪੋਰਟ ਪੰਜਾਬੀ ਕਰਨ ਆ ਗਏ ਨੇ।
ਇਹ ਸਪੋਰਟ ਪੂਰੀ ਹੈ ਜੀ।
ਕਿਉਂ ਭਾਜੀ?
ਜਦੋਂ ਆਪਣੇ ਟੇਸਟ ਹੋਊਗਾ ਤਾਂ ਕਸਟਮਰ ਆਊਗਾ ਜੀ।
ਆਊਗਾ ਭਾਜੀ, ਬਿਲਕੁਲ ਬਿਲਕੁਲ।
ਜ਼ਿਆਦਾਤਰ ਆਪਾਂ ਕਹਿੰਦੇ ਪੰਜਾਬੀ ਕੰਮ ਚੱਲਦੇ ਨੇ ਫਿਰ ਉਹਨਾਂ ਜਦੋਂ ਆਪਾਂ ਸਹੀ ਤਰ੍ਹਾਂ ਸਿੱਖਦੇ ਨਹੀਂ ਜਾਂ ਟੇਸਟ ਨਹੀਂ ਹੁੰਦਾ, ਟੇਸਟ ਕਰ ਖਤਮ ਹੁੰਦਾ ਕੰਮ।
ਹਾਂ, ਓਕੇ। ਮੈਂ ਇੱਕ ਚੀਜ਼ ਦੇਖੀ ਆ, ਤੁਸੀਂ ਇਹਦੇ ਵਿੱਚ ਭਾਜੀ ਖੀਰਾ ਕੱਟ ਕੇ ਪਾਇਆ, ਪਿਆਜ਼ ਕੱਟ ਕੇ ਪਾਤਾ, ਨਾਲ ਤੁਹਾਡੀ ਸਵੀਟ ਕੋਰਨ ਪਾਤੀਆਂ ਨੇ।
ਹਾਂਜੀ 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 ਹਾਂਜੀ, ਟਮਾਟਰ ਆ ਜੀ। ਹਾਂਜੀ,
ਤੇ ਓਕੇ, ਹੁਣ ਇਹਦੇ ਉੱਤੇ ਸਿਰਫ ਇਕੱਲੀ ਟਿੱਕੀ ਹੋਣੀ ਕਿ ਨਾਲ ਨਿਊਡਲ ਵਗੈਰਾ ਵੀ ਆਉਂਦੇ ਨੇ?
ਨਹੀਂ ਨਹੀਂ, ਸੌਸਾਂ ਵਗੈਰਾ ਲੱਗਣੀ ਹੈ ਜੀ, ਨੂਡਲ ਵੀ ਲੱਗਿਆ, ਟਿੱਕੀ ਵੀ ਆਊਗੀ
ਓਕੇ, ਵਾਹ ਜੀ ਵਾਹ। ਤੇ ਨਾਲ ਫਿਰ ਬਾਈ ਹੁਣੀ ਕਿੱਦਾਂ, ਬਾਈ ਤੁਸੀਂ ਕਿਵੇਂ ਆਉਂਦੇ ਫਿਰ ਨਾਲ
ਇਹ ਮੇਰੇ ਦੋਸਤ ਸੀ ਜੀ।
ਵੀਰਾ।
ਇਹ ਪਾਰਟਨਰਸ਼ਿਪ ਤੇ?
ਨਹੀਂ ਨਹੀਂ, ਹਜੇ ਨਹੀਂ, ਇਹ ਦੋਸਤੀ ਹੈ ਤਾਂ ਜੀ ਹਜੇ।
ਵੈਸੇ ਦੋਸਤ ਤੌਰ ਤੇ ਹੈ ਜੀ।
ਗਾਹਾਂ ਅੱਗੇ ਸੋਚਾਂਗੇ, ਅੱਗੇ ਸੋਚਾਂਗੇ ਜੀ, ਜੋ ਕਿਰਪਾ ਹੋ ਗਈ ਪਰਮਾਤਮਾ ਪਰਮਾਤਮਾ ਦੀ, ਅੱਗੇ ਸੋਚਾਂਗੇ ਜੀ।
ਅੱਜ ਅਜੇ ਅਜੇ ਇੱਕ ਦੂਜੇ ਹੈਲਪ ਕਰਾਉਣ ਆਏ ਹੋ। ਅੱਛਾ, ਕਿਆ ਬਾਤ ਹੈ ਭਾਜੀ। ਨਹੀਂ ਭਾਜੀ ਨਹੀਂ, ਸੋਚਣਾ ਪੈਣਾ ਤੁਹਾਨੂੰ ਹੁਣ।
ਹਾਂਜੀ,
ਹੁਣ ਤਾਂ ਬਸ ਦੁਕਾਨ ਲੱਭ ਲਓ ਵਧੀਆ ਜੀ।
ਮੇਰੇ ਮੇਰੇ ਮੈਂ ਖੋਲਿਆ ਮਾੜਾ ਜਿਹਾ।
ਨਾ ਬਸ ਕਰ ਰਹੇ ਹਾਂ ਛੇਤੀ ਕਰ ਰਹੇ ਹਾਂ ਜੀ।
ਹਾਂ,
ਕੋਈ ਨਹੀਂ,
ਮੈਂ ਖੜੇ ਵੀ ਨੂੰ ਦੇ ਦੂੰ
ਚਲੋ ਇੰਨੀ ਗੱਲ ਜ਼ਰੂਰ ਆ ਵੀ ਸਾਡੇ ਪੰਜਾਬੀ ਭਰਾ ਚੀਜ਼ ਬਣਾਉਣ ਡਏ ਨੇ ਤੇ ਪੰਜਾਬੀ ਭਰਾਵਾਂ ਤੋਂ ਇੰਨੀ ਗਰੰਟੀ ਤਾਂ ਹੈਗੀ ਆ ਵੀ ਚੀਜ਼ ਸ਼ੁੱਧ, ਸਾਫ਼ ਸੁਥਰੀ ਤੇ ਚੰਗੀ ਮਿਲੂਗੀ।
ਸਾਫ ਸਫਾਈ ਆਪਣੀ। ਕੱਲ੍ਹ ਪਰਸੋਂ ਇੰਟਰਵਿਊ ਹੋਈ ਆ ਘਰੇ ਵੀ, ਸਾਰਾ ਕੁਝ ਜਿਹਨਾਂ ਬਣਾਉਂਦੇ ਜੀ, ਸਾਫ ਸਫਾਈ ਸਾਰਾ ਕੁਝ ਉੱਦਾਂ ਦਿਖਾਇਆ ਹੋਇਆ ਸਰ।
ਅੱਛਾ ਜੀ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਜੀ।
ਹਾਂਜੀ,
ਤੇ ਅਸੀਂ ਨੈਕਸਟ ਟਾਈਮ ਅਸੀਂ ਤੁਹਾਡੇ ਕੋਲ ਘਰੇ ਆਵਾਂਗੇ, ਨੈਕਸਟ ਟਾਈਮ ਅਸੀਂ ਤੁਹਾਡੇ ਘਰ ਦਾ ਵੀ ਪੂਰਾ ਵੀਡੀਓ ਸ਼ੂਟ ਕਰਾਂਗੇ।
ਅੱਜ ਪਹਿਲਾਂ ਠੀਕ ਹੈ ਬਸ, ਠੀਕ ਹੈ ਜੀ, ਕੋਈ ਓਕੇ।
ਠੀਕ ਹੈ ਭਾਜੀ। ਤੇ ਅੱਜ ਫਿਰ ਕੀ ਖਵਾਓਗੇ ਸਾਨੂੰ ਭਾਜੀ?
ਤੁਹਾਨੂੰ ਬਰਗਰ ਖਵਾਉਂਦੇ ਜੀ ਆਪਣਾ ਸਪੈਸ਼ਲ।
ਬਰਗਰ ਪੂਰਾ ਐਨ ਜ਼ਬਰਦਸਤ ਆ,
ਹਾਂਜੀ,
ਟਾਈਮ ਪੂਰਾ
ਤੇ ਮੈਂ ਥੋੜਾ ਕਰਾਰਾ ਖਾਣ ਵਾਲੇ ਸ਼ੌਕੀਨ ਆ ਭਾਈ ਆਪਾਂ।
ਜ਼ਰੂਰ ਕਰਾ ਰਹੀ ਹੈ ਜੀ ਆਪਣੇ ਕੋਲ ਕੋਈ।
ਵੀਰ ਕੱਟੋ, ਮੈਂ ਲਾ ਲਾ ਕੇ ਦੇਵਾਂਗਾ।
ਕਿਆ ਬਾਤ ਹੈ। ਚਲੋ ਭਾਜੀ, ਲਾਓ ਫਿਰ ਸਾਡੇ ਬਰਗਰ ਤੁਸੀਂ।
ਹਾਂਜੀ ਹਾਂਜੀ
ਵੀਰ ਕਿੱਥੇ ਆਪਣੇ?
ਬਾਈ ਜਿਹੜੇ ਆ ਤੁਸੀਂ ਬਣਾਉਂਦੇ ਹੋ ਸਪਰਿੰਗ ਰੋਲ, ਇਹ ਹਰੇ ਰੰਗ ਦੇ ਕਿਉਂ ਨੇ
ਹਾਂਜੀ। ਇਹ ਕਲਰ ਹੈ ਜੀ, ਇਹ ਵੈਸੇ ਅੱਜ ਤਿਆਰ ਕੀਤੇ ਸੀਗੇ ਜੀ, ਪਹਿਲੇ ਦਿਨ ਹੀ ਤਿਆਰ ਕੀਤੇ ਸੀ।
ਵੈਸੇ ਹੀ? ਅੱਛਾ,
ਹਾਂਜੀ ਹਾਂਜੀ, ਵੈਸੇ ਸਿੰਪਲ ਹੀ ਹੁੰਦੇ ਆ ਜੀ।
ਮੈਂ ਇੱਕ ਚੀਜ਼ ਦਾ ਵੀ ਤੁਸੀਂ ਇੱਕ ਚੀਜ਼ ਦੇਖੋ, ਬਾਈ ਦੀ ਇੱਕ ਸਿੰਪਲਸਿਟੀ ਆ, ਜਿਹੜੀ ਚੀਜ਼ ਬਾਈ ਬੋਲ ਰਿਹਾ ਨਾ ਬੜੀ ਵਧੀਆ, ਇੱਕ ਦਿਲ ਨੂੰ ਟੁੰਬਣ ਵਾਲੀ ਚੀਜ਼ ਆ। ਬਾਈ ਨੇ ਕਿਹਾ ਉਹ ਕਲਰ ਪਾਇਆ ਹੋਇਆ ਉਹਦੇ ਵਿੱਚ,
ਹਾਂਜੀ ਹਾਂਜੀ, ਉਹ ਕਹਿ ਵੀ ਸਕਦੇ ਆਪਾਂ ਵੀ ਪਾਲਕ ਦਾ ਵਿੱਚ ਹੁੰਦੇ ਆ ਵੈਸੇ।
ਨਹੀਂ ਤਾਂ ਹਾਂ, ਨਹੀਂ ਤਾਂ ਇਹਦੇ ਵਿੱਚ ਬਾਈ ਆਪਾਂ ਕਹਿ ਸਕਦੇ ਪਾਲਕ ਦੀ ਬਣਾਈ ਹੋਈ ਆ ਜੀ, ਸੌ ਚੀਜ਼ਾਂ ਦਾ ਨਾ।
ਹਾਂ ਹਾਂਜੀ, ਨਾ ਨਾ ਨਾ, ਬਿਲਕੁਲ ਆਪਾਂ ਸੱਚ ਦੀ ਕਮਾਈ ਕਰਨੀ ਜੀ, ਕਿਰਤ ਕਰਨੀ ਆ। ਮਹਾਰਾਜ ਜਿਹੜਾ ਸੁਨੇਹਾ ਸੀ ਵੀ ਕਿਰਤ ਬਿਰਤ ਕਰੋ, ਆਪਾਂ ਉਹ ਕੰਮ ਲੱਗੇ ਸਕੂਨ ਵਾਲਾ ਕੰਮ ਕਰਨਾ ਜੀ ਆਪਾਂ।
ਕਿਆ ਬਾਤ ਹੈ,
ਇਹ ਨਹੀਂ ਹੈਗਾ ਵੀ ਕੋਈ ਝੂਠ ਤੂਫਾਨ ਜਾਂ ਕੁਛ ਵੀ।
ਵਾਹ ਜੀ ਵਾਹ। ਤੇ ਅੱਛਾ, ਓਕੇ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਟਿੱਕੀ ਵੀ ਅਸੀਂ ਨਾਲ ਦੀ ਨਾਲ ਹੀ ਤਿਆਰ ਕਰਦੇ ਹਾਂ ਜੀ, ਪਹਿਲਾਂ ਨਹੀਂ ਕਰਦੇ ਲਿਆਉਂਦੇ, ਨਾਲ ਦੀ ਨਾਲ ਹੀ ਤਿਆਰ ਕਰਦੇ ਹਾਂ।
ਮੈਨੂੰ ਤੁਹਾਡੀ ਟਿੱਕੀ ਦੇਖ ਕੇ ਬੜਾ ਵਧੀਆ ਲੱਗ ਰਿਹਾ, ਤੁਹਾਡੀ ਟਿੱਕੀ ਦਾ ਸਾਈਜ਼ ਬਹੁਤ ਵੱਡਾ ਆ। ਤੇ ਬਈ ਬਰਗਰ ਸਟਾਰਟ ਕਿਸ ਰੇਟ ਤੋਂ ਆ?
ਆਪਣੇ ਕੋਲ ਚਾਲੀ ਜਾਂ ਪੰਜਾਹ ਜੀ ਬਸ ਦੋ, ਜ਼ਿਆਦਾਤਰ ਆਪਣੇ ਇੱਥੇ ਨੂਡਲ ਹੀ ਚੱਲਦਾ ਜੀ ਜ਼ਿਆਦਾ।
ਨਿਊਡਲ ਬਰਗਰ ਚੱਲਦਾ, ਉਹ ਵੀ ਬਣਾਉਂਦੇ ਹੋ?
ਹਾਂਜੀ ਹਾਂਜੀ,
ਤੇ ਸਾਨੂੰ ਨਿਊਡਲ ਬਰਗਰ ਖਵਾਓਗੇ ਦੂਜਾ?
ਤੁਸੀਂ ਦੱਸੋ ਕਿਹੜਾ ਖਾਣਾ?
ਸਾਨੂੰ ਨਿਊਡਲ ਬਰਗਰ ਖਵਾਓ ਭਾਜੀ, ਸਵਾਦ ਤਾਂ ਵੀ ਨਿਊਡਲ ਬਰਗਰ ਦਾ ਹੀ ਆ, ਕੋਈ ਆਪਣੇ ਬਚਪਨ ਤੋਂ ਯਾਦ ਆ ਨਾ ਨਿਊਡਲ ਬਰਗਰ ਦੇ ਨਾਲ ਭਾਜੀ।
ਓਕੇ ਸਰ। ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਵਾਹ ਜੀ ਵਾਹ। ਤੇ ਇੱਕ ਵਧੀਆ ਲੱਗ ਰਿਹਾ ਸਾਡੇ ਪੰਜਾਬੀ ਭਰਾ ਦੇ ਉਹ ਦੋਸਤ ਆ ਬਾਈ ਦਾ, ਤੇ ਦੋਸਤ ਇੱਕ ਦੂਜੇ ਦੀ ਇੱਕ ਮਦਦ ਕਰ ਰਹੇ ਨੇ। ਬਈ ਇਹ ਮੱਖਣ, ਇਹ ਮੱਖਣ ਯੂਜ਼ ਕਰਦੇ ਹੋ?
ਇਹਨਾਂ ਦੇ ਘਰ ਮੈਂ, ਹਾਂਜੀ ਹਾਂਜੀ, ਇਹਨਾਂ ਦੇ, ਹਾਂਜੀ ਹਾਂਜੀ, ਇਹਨਾਂ ਦੇ ਰੈਂਟ 'ਤੇ ਆ ਕੇ ਮੈਨੂੰ ਦਸ ਦਿਨ ਹੀ ਹੋਏ ਸੀ ਰਹੇ ਨੂੰ ਜੀ।
ਅੱਛਾ
ਵੀਰਾ ਕਹਿੰਦਾ ਮੈਨੂੰ ਸ਼ੌਂਕ ਹੈ ਜੀ, ਫਿਰ ਮੈਂ ਕਿਹਾ ਚਲੋ ਆਪਾਂ ਕਰਦੇ ਹਾਂ ਇਕੱਠੇ ਜੀ।
ਅੱਛਾ।
ਹਾਂਜੀ
ਤੇ ਵੀਰੇ ਦੇ ਘਰ ਕੌਣ ਕੌਣ ਆ ਬਾਈ? ਤੁਹਾਡੇ ਘਰ ਕੌਣ ਕੌਣ ਨੇ?
ਅਸੀਂ ਦੋ ਜੀ ਆ ਜੀ, ਹਾਂ, ਵਾਈਫ ਤੇ ਮੰਮੀ ਬਾਹਰ ਨੇ ਜੀ, ਉਹ ਕੈਨੇਡਾ ਨੇ ਜੀ।
ਅੱਛਾ, ਓਕੇ।
ਹਾਂਜੀ
ਫਿਰ ਤੁਸੀਂ ਸੋਚਿਆ ਵੀ ਚਲੋ ਵਿਹਲੇ ਬੈਠੇ ਕੋਈ ਨਾ ਕੁਝ ਕਰੀਏ।
ਹਾਂਜੀ,
ਤੇ ਬਾਈ ਵੀ ਜਦੋਂ ਆਹ ਕਾਰਡ ਬਣਾਈ ਉਹ ਕਿੱਥੋਂ ਆਇਆ ਐਡਜਸਟਮੈਂਟ, ਪੈਸੇ ਕਿੱਥੋਂ ਐਡਜਸਟ ਕੀਤੇ ਉਦੋਂ?
ਹੈਗਾ ਸੀ ਮਹਾਰਾਜ ਦੀ ਕਿਰਪਾ ਸੀ, ਇੰਨੀ ਕੁ ਤਾਂ ਹੈਗੀ ਜੀ। ਠੀਕ ਹੈ ਜੀ, ਸਿਸਟਮ ਆਪਣਾ ਵਧੀਆ ਜੀ, ਘਰੋਂ ਵੀ ਐਡਾ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਪ੍ਰੋਬਲਮ ਨਹੀਂ ਸੀ।
ਨਾ ਨਾ, ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ ਫੁੱਲ।
ਓਕੇ, ਬਹੁਤ ਵਧੀਆ ਭਾਜੀ।
ਹਾਂਜੀ,
ਤੇ ਬਈ ਇਹ ਮੱਖਣ ਕਿਹੜਾ ਯੂਜ਼ ਕਰਦੇ ਹੋ?
ਮੱਖਣ ਆਪਾਂ ਵੇਰਕਾ ਕਰ ਲੈਂਦੇ ਜੀ ਜਾਂ ਅਮੂਲ ਦਾ ਵੀ ਕਰ ਲੈਂਦੇ, ਜੋ ਵੀ ਹੁੰਦਾ ਠੀਕ ਲੱਗਦਾ ਉਹ ਕਰ ਲੈਂਦੇ।
ਅੱਛਾ, ਓਕੇ। ਨਹੀਂ ਬਹੁਤ ਵਧੀਆ ਯਾਰ, ਮੈਨੂੰ ਤੁਹਾਡੀ ਨਾ ਸਫਾਈ ਬੜੀ ਪਿਆਰੀ ਲੱਗੀ, ਇੱਕ ਯੂਨੀਕ ਜਿਹਾ ਚੀਜ਼, ਯੂਨੀਕ ਜਿਹਾ ਟੇਸਟ। ਇਹਦਾ ਬਰਗਰ ਦੇ ਵਿੱਚ ਹਮੇਸ਼ਾ ਪਿਆਜ਼ ਕੱਟ, ਪਿਆਜ਼ ਗੋਲ ਗੋਲ ਕੱਟ ਕੇ ਪਾਏ ਜਾਂਦੇ ਆ, ਤੁਸੀਂ ਜਿਹੜੇ ਪਿਆਜ਼ ਪਾ ਰਹੇ ਹੋ ਬਰੀਕ ਚੌਪ ਕਰਕੇ ਪਾ ਰਹੇ ਹੋ ਭਾਜੀ, ਵਾਕਈ ਬਹੁਤ ਵਧੀਆ ਜੀ।
ਇਹ ਅਲੱਗ ਕਰਿਆ ਜੀ। ਹਾਂਜੀ, ਥੋੜ੍ਹਾ ਜਿਹਾ। ਹਾਂਜੀ
ਲਓ ਜੀ, ਆਹ ਆ ਗਈ ਟਿੱਕੀ।
ਵੀਰ ਜੀ ਬੋਲੋ, ਟਿੱਕੇ ਕਿੰਨੇ ਹੁੰਦੇ ਆ
ਸੌਸ ਹੀ ਭਾਈ ਤੁਸੀਂ ਜਿਹੜੀ ਵੀਬਾ ਦੀ ਵਰਤਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ।
ਵੀਰ ਜੀ? ਮੈਂ ਤੁਹਾਡੇ ਪੈਸੇ ਦਿਓ।
ਓਕੇ।
ਅੱਛਾ, ਨਿਊਡਲ ਹਰੇਕ ਦੇ ਐਡ ਕਰਦੇ ਹੋ ਭਾਜੀ?
ਹਾਂਜੀ, ਜ਼ਿਆਦਾਤਰ ਨੂਡਲ ਹੀ ਚੱਲਦੇ ਜੀ ਇੱਧਰ।
ਅੱਛਾ, ਜ਼ਿਆਦਾਤਰ ਨਿਊਡਲ ਬਰਗਰ ਚੱਲਦੇ ਨੇ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਜੀ ਤੋਂ ਬਿਨਾਂ ਹੋਰ ਕੋਈ ਬਰਗਰ ਤਾਂ ਨਹੀਂ, ਦੋ ਤੋਂ ਬਿਨਾਂ।
ਨਾ।
ਅੱਛਾ ਭਾਈ, ਪੂਰੇ ਕਾਰੀਗਰ ਬਣਾਤੇ ਹੈ।
ਹਾਂਜੀ ਹਾਂ।
ਕੀ ਬਾਤ ਹੈ ਭਾਜੀ। ਬਾਈ, ਜਿਹੜਾ ਪਨੀਰ ਲੈਂਦੇ ਕਿੱਥੋਂ ਲੈਂਦੇ ਹੋ?
ਇਹ ਡੇਅਰੀ ਤੋਂ ਆਪਣੇ ਤੋਂ।
ਅੱਛਾ, ਫੇਰ ਠੀਕ ਆ।
ਹਾਂਜੀ ਹਾਂਜੀ।
ਇਹ ਗੁਆਂਢੀਆਂ ਤੋਂ ਲਈਦਾ ਜੀ।
ਉਹ ਮੈਂ ਕਿਹਾ ਕਿਤੇ ਹੋਰ ਤਾਂ ਦੋ ਸੌ ਰੁਪਏ ਕਿਲੋ ਵਾਲਾ ਤਾਂ ਨਹੀਂ ਆਉਂਦਾ ਕੁਛ?
ਨਾ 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 ਜੀ, ਆਪਣਾ ਕੰਮ ਸਾਰਾ ਓਰੀਜਨਲ ਹੈ ਜੀ। ਤੁਹਾਨੂੰ ਕਿਹਾ ਨਾ ਆਪਾਂ ਵੀ ਕਿਰਤ ਵਿਰਤ ਕਰਨੀ ਆ, ਸੱਚੀ ਮੁੱਚੀ ਕਰਨੀ ਆ, ਸਕੂਨ ਵਾਲਾ ਕੰਮ ਕਰ।
ਨਹੀਂ ਵਾਕਈ ਭਾਜੀ, ਨਹੀਂ ਨਹੀਂ, ਇਹ ਗੱਲ ਇਹ ਗੱਲ ਪੱਕੀ ਆ ਭਾਜੀ, ਜੇ ਨਾਲ ਦੇ ਬਾਈ ਹੁਣਾਂ ਕੋਲ ਲਿਆ ਤਾਂ ਮਤਲਬ ਇਹ ਓਰੀਜਨਲ ਚੀਜ਼ ਆ ਜੀ।
ਕੰਮ ਆਪਾਂ ਜਿਹਦੇ 'ਚ ਸਕੂਨ ਆ ਜੀ, ਤਾਂ ਕਰਕੇ ਕਰਿਆ ਵੀ ਆਪਣਾ ਸਕੂਨ ਵਾਲਾ ਕਰਨਾ ਕੰਮ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਇਹ ਬਰਗਰ ਕਿੰਨਾ ਭਾਜੀ? ਪੰਜਾਹ ਰੁਪਏ ਦਾ?
ਇਹ ਚਾਲੀ ਦਾ ਜੀ।
ਚਾਲੀ ਦੇ ਪੰਜਾਹ ਡਬਲ ਟਿੱਕੀ ਜੀ।
ਤੇ ਪੰਜਾਹ 'ਚ ਕੀ ਆ?
ਡਬਲ।
ਪੰਜਾਹ ਡਬਲ ਟਿੱਕੀ।
ਹਾਂਜੀ।
ਭਾਈ ਤੁਹਾਡੀ ਟਿੱਕੀ ਤੁਹਾਨੂੰ ਵਾਹਵਾ ਕੋਸਟ ਕਰ ਜਾਂਦੀ ਹੋਣੀ ਆ।
ਠੀਕ ਆ ਜੀ, ਕੋਈ ਗੱਲ ਨਹੀਂ, ਚਲੋ ਮਹਾਰਾਜ ਦੀ ਕਿਰਪਾ, ਜਿੰਨਾ ਕੁ ਸਹੀ ਚੱਲ ਰਿਹਾ ਤੇਰਾ।
ਅੱਛਾ,
ਹਾਂ ਹਾਂ, ਤਾਂ ਡਬਲ ਕਰਦਾ ਕੋਈ ਚੱਕਰ ਨਹੀਂ, ਆ ਗਈ ਫਿਰ ਡਬਲ ਤੇਰੀ
ਬਰਗਰ ਚੈੱਕ ਕਰੋ ਤੁਸੀਂ ਇੱਕ, ਵੈਸੇ ਮੂੰਹ 'ਚ ਪਾਣੀ ਆਉਂਦਾ ਬਾਈ, ਜਲਦੀ ਜਲਦੀ ਬਣਾ ਦੇ ਯਾਰ।
ਬਸ ਬਸ ਦੋ ਮਿੰਟ।
ਡਬਲ ਖਾਣਾ ਕੋਈ ਚੱਕਰ ਨਹੀਂ ਹੈ, ਦੋ ਦੋ ਮਿੰਟ ਜੀ ਮੈਂ ਤੁਹਾਨੂੰ ਕਹੂੰਗਾ।
ਬਾਈ ਜੀ ਟਾਈਮਿੰਗ ਕੀ ਹੈ ਤੁਹਾਡੀ?
ਟਾਈਮਿੰਗ ਦੋ ਤੋਂ ਨੌ ਆ ਜੀ।
ਦੋ ਤੋਂ ਨੌ ਆ। ਭਾਜੀ ਉਹ ਐਡਰੈਸ ਦੱਸ ਦਈਏ ਨਾਲ ਹੀ ਵੀ ਆਉਣਾ ਕਿੱਥੇ ਆਪਾਂ?
ਇਹ ਪੱਕਾ ਕਾਲਜ ਰੋਡ ਹੈ ਜੀ, ਜੋੜੇ ਪੰਪ ਮਸ਼ਹੂਰ ਨੇ ਜੀ।
ਪੱਕਾ ਕਾਲਜ ਰੋਡ ਜੀ,
ਹਾਂਜੀ, ਜੋੜੇ ਪੰਪਾਂ ਤੋਂ ਆਪਾਂ ਸਟੇਸ਼ਨ ਜਾਂਦੇ ਜੀ, ਮਾਨ ਡੇਅਰੀ ਹੈ ਵੀਰੇ ਜੀ।
ਮਾਨ ਡੇਰੀ ਦੇ ਬਿਲਕੁਲ ਨਾਲ।
ਹਾਂਜੀ ਹਾਂਜੀ ਸਰ।
ਕਿਆ ਬਾਤ ਹੈ ਭਾਜੀ।
ਹਾਂ ਵੀਰੇ, ਕਰ ਦਿਓ।
ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਜੀ ਟੇਸਟ, ਤੇ ਉਸ ਤੋਂ ਬਾਅਦ ਦੱਸਦੇ ਹਾਂ ਬਾਈ ਉਹਨਾਂ ਨੂੰ ਬਾਈ ਦੇ ਬਰਗਰ ਰਿਵਿਊ ਕੀ ਹੈਗਾ। ਤੇ ਲਓ ਜੀ, ਫਾਈਨਲੀ ਸਾਡਾ ਬਰਗਰ ਆ ਚੁੱਕਿਆ ਸਾਡੇ ਕੋਲ, ਤੇ ਆਪਾਂ ਹੁਣ ਸਾਡੇ ਇਹ ਸਰਦਾਰ ਭਰਾ ਦਾ ਸਟਾਲ ਖੁੱਲਿਆ, ਕੰਮ ਬਹੁਤ ਵਧੀਆ ਭਰਾ ਦਾ। ਟਿੱਕੀ ਦੇਖ ਕੇ ਮੈਨੂੰ ਬੜਾ ਵਧੀਆ ਲੱਗ ਰਿਹਾ, ਇੱਕ ਯੂਨੀਕ ਜਿਹਾ ਹੈਗਾ ਫਲੇਵਰ ਆ ਬਾਈ ਦਾ। ਇਧਰ ਥੋੜਾ ਜਿਹਾ ਥੰਬਨੇਲ ਲਈ ਫੋਟੋ ਜ਼ਰੂਰ ਆ ਜਾਵੇ, ਕਿਉਂਕਿ ਮੇਨ ਸਾਡਾ ਥੰਬਨੇਲ ਬਹੁਤ ਜ਼ਰੂਰੀ ਹੁੰਦਾ ਜੀ।
ਬਸ ਦੋ ਮਿੰਟ ਦੇ ਦਿਓ। ਕਰਦਾ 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 ਦੋ ਮਿੰਟ ਬਸ।
ਠੀਕ ਹੈ ਜੀ, ਇਹ ਥੋੜਾ ਪਿੱਛੇ ਰੱਖੋ, ਇੱਥੇ ਰੱਖੋ ਜੀ ਬਸ।
ਹਾਂ, ਡਬਲ ਇੱਕ ਡਬਲ ਹੋ ਰਿਹਾ।
ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਨੂੰ ਟੇਸਟ ਤੇ ਦੱਸਦੇ ਹਾਂ ਕਿਵੇਂ ਦਾ ਬਰਗਰ ਹੈ।
ਉਹ ਲੱਗੇ ਹੋਏ ਨੇ ਵੈਸੇ ਹੀ ਸਾਡੇ ਕੋਲੇ ਆਉਣ ਤੋਂ ਪਹਿਲਾਂ ਆਰਡਰ ਬੁੱਕ ਹੋਇਆ।
ਬਸ ਥੋੜ੍ਹਾ ਜਿਹਾ ਹੋ ਜਾਏਗਾ, ਦੋ ਕੁ ਮਿੰਟ ਰਹਿ ਗਏ, ਬਸ ਦੋ ਮਿੰਟ ਦੇ ਦਿਓ।
ਭਾਈ ਇਸਕੋ ਦੋ ਮਿੰਟ ਬੰਦ ਕਰ ਲੈ।
ਦੋ ਮਿੰਟ ਦੋ ਮਿੰਟ ਵਿੱਚ ਆਰੇ ਲਾਗੇ ਟਿੱਕੇ ਲੱਗ ਗਏ ਆ ਤਾਂ ਬਰਗਰ ਸਮਝ ਲਾ।
ਤੇ ਚਲੋ ਜੀ, ਹੁਣ ਟੇਸਟ ਕਰੀਏ। ਹੂੰ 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 ਹੂੰ
ਦੇਖਿਆ ਨਹੀਂ ਸੜਕ ਤੋਂ ਪ੍ਰੋਗਰਾਮ ਹੋ ਗਿਆ।
ਬਾਈ ਪੱਕੀ ਗੱਲ ਦੱਸਾਂ ਕਿ ਬਰਗਰ ਇੰਨਾ ਵਧੀਆ ਨਾ ਬਈ ਸਵਾਦ ਆ ਗਿਆ ਭਾਜੀ।
ਡਰਾ ਜਿੱਤਾ ਸੀ ਪਹਿਲਾਂ, ਹਾਂ ਡਰਾ ਜਿੱਤਾ ਇਹਨੂੰ ਪਹਿਲਾਂ, ਪਤਾ ਨਹੀਂ ਕੀ ਮੈਂ ਕਿਤੇ ਪ੍ਰੋਬਲਮ ਆ ਗਈ ਕੋਈ।
ਹੈ?
ਨਾ ਇਹ ਵੀ ਪ੍ਰੋਬਲਮ ਆ ਗਈ।
ਨਹੀਂ ਬਾਈ, ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਤੁਹਾਡਾ ਬਰਗਰ ਦਾ ਸਵਾਦ ਹੀ ਇੰਨਾ ਜ਼ਬਰਦਸਤ ਆ ਨਾ।
ਵੀਰ ਜੀ ਦਿਓ ਥੋੜੀ ਸਾਈਡ।
ਐਂਡ ਭਾਜੀ ਤੇ ਡਰਾਉਣ ਵਾਲੀ ਗੱਲ ਨਹੀਂ ਭਾਜੀ, ਸੱਚੀ ਗੱਲ ਆ।
ਓਕੇ, thank you.
ਮੈਂ ਕਹਿੰਦਾ ਵੀ ਤੁਸੀਂ ਕਹਿੰਦੇ ਛੇ ਵਜੇ, ਮੈਂ ਕਹਿੰਦਾ ਪੰਜ ਵਜੇ ਤੁਹਾਡਾ ਸਮਾਨ ਖਤਮ ਹੋ ਜਾਣਾ ਚਾਹੀਦਾ ਡੇਲੀ। ਜਿੰਨਾ ਵਧਾਓ ਓਨਾ ਹੀ ਜ਼ਿਆਦਾ ਤੁਹਾਡਾ ਕੰਮ ਚੱਲੇ ਭਾਜੀ।
ਕਿਹਦੇ ਵਰਗੇ ਨੇ ਲਓ ਜੀ।
ਰੋਜ਼ਾਨਾ ਵਧਾਉਂਦੇ ਇਹ ਕੰਮ ਤਾਂ ਜੀ।
ਭਾਈ ਹੁਣ ਵਧਾਉਣਾ ਸ਼ੁਰੂ ਕਰ ਦਿਓ ਜੀ। ਤੇ ਹੁਣ ਬਰਨਾਲੇ ਵਿੱਚ ਸਭ ਤੋਂ ਹਿੱਟ ਬਰਗਰ ਹੋਣ ਵਾਲਾ ਬਾਈ ਹੁਣਾਂ ਦਾ। ਤੇ ਬਾਈ ਸ਼ੌਪ ਦਾ ਨਾਮ ਕੀ ਸੀ ਤੁਹਾਡਾ? King king food hub.
king Hub ਜੀ।
ਤੇ ਬਈ ਹੁਣ ਮੇਨ ਗੱਲ ਤੁਸੀਂ ਕਰਨਾ ਕੀ ਆ, ਤੁਹਾਨੂੰ ਪਤਾ ਹੀ ਆ ਹੁਣ ਬਈ, ਕਿਉਂਕਿ ਹੁਣ ਇੰਨੀਆਂ ਵੀਡੀਓ ਪਾਉਂਦੀਆਂ, ਹੁਣ ਵੀ ਤੁਹਾਨੂੰ ਪਤਾ ਨਾ ਹੋਵੇ ਤਾਂ ਫਿਰ ਭਾਈ ਫਾਇਦਾ ਕੋਈ ਨਹੀਂ। ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਆ ਵੀ ਤੁਸੀਂ ਕਿਹੜੇ ਏਰੀਏ ਚੋਂ ਸਾਡੀ ਵੀਡੀਓ ਦੇਖਦੇ ਹੋ ਤੇ ਕਿਹੜਾ ਕਿਹੜਾ ਏਰੀਆ, ਕਿਹੜਾ ਏਰੀਆ, ਕਿਹੜੀ ਸਟੇਟ, ਕਿਹੜਾ ਦੇਸ਼ ਤੇ ਕਿਹੜੇ ਵਿਦੇਸ਼, ਕਿਹੜੀ ਕੰਟਰੀ ਚੋਂ ਦੇਖ ਰਹੇ ਹੋ। ਸਾਨੂੰ ਪਤਾ ਲੱਗੇ ਸਾਡੇ ਵਿਊਵਰ ਕਿੱਥੇ ਕਿੱਥੇ ਤੱਕ ਬੈਠੇ ਹੋਏ ਨੇ, ਸਾਡੇ ਭਰਾ ਜਿਹੜੇ ਸਬਸਕ੍ਰਾਈਬਰ ਸਾਡੇ ਆ ਕਿੱਥੇ ਕਿੱਥੇ ਬੈਠੇ ਹੋਏ ਨੇ। ਸੋ ਹੁਣ ਵਾਰੀ ਆ ਬਰਨਾਲੇ ਵਿੱਚ ਪੰਜਾਬੀ ਭਰਾ ਨੂੰ ਸਪੋਰਟ ਕਰਨ ਦੀ, ਤੇ ਆਓ ਡਟ ਕੇ ਹੁਣ ਪੰਜਾਬੀ ਭਰਾ ਦੀ ਸਪੋਰਟ ਕਰੀਏ ਤੇ ਦੱਸੀਏ ਭਰਾ ਨੂੰ ਭਾ ਸਾਰਾ ਪੰਜਾਬ ਤੇਰੇ ਨਾਲ ਆ। ਤੇ ਆਓ ਹੁਣ ਜਦੋਂ ਬਰਨਾਲੇ ਗੇੜਾ ਲੱਗੇ ਬਾਈ ਹੁਣਾਂ ਕੋਲ ਬਰਗਰ ਜ਼ਰੂਰ ਖਾ ਕੇ ਜਾਓ। ਲੋਕੇਸ਼ਨ ਅਸੀਂ ਬਾਈ ਹੁਣਾਂ ਦੀ ਨਾਲ ਦੀ ਸ਼ਾਪ ਦੀ ਪਿੰਨ ਕਰ ਦੇਣੀ ਹੈ ਤੇ ਬਾਈ ਹੁਣਾਂ ਦੇ ਬਾਹਰ ਹੀ ਸ਼ਾਪ ਹੁੰਦੀ ਆ। ਤੇ ਹੁਣ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਧੰਨਵਾਦ।